ਵੀਡੀਓ ਦੇਖਣ ਵਾਲੇ ਸਾਰੇ ਹੀ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਹੈ। ਲਓ ਵੀ ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਪਿਆਜ਼ ਲਗਾਉਣ ਦਾ ਸਹੀ ਸਮਾਂ ਅਤੇ ਉਸ ਦੀ ਤਿਆਰੀ ਅਤੇ ਜੋ ਇੱਕ ਸਸਤਾ ਜਿਹਾ ਸੰਦ ਤਿਆਰ ਕੀਤਾ ਗਿਆ ਹੈ ਪਿਆਜ਼ ਲਗਾਉਣ ਲਈ, ਉਸ ਦੇ ਬਾਰੇ ਅਸੀਂ ਚਰਚਾ ਕਰਾਂਗੇ ਇਸ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਹੋ ਕਿ ਸਾਡੇ ਵੱਲੋਂ ਤਿਆਰ ਕੀਤੇ ਗਏ ਇੱਕ ਸਸਤੇ ਜਿਹੇ ਸੰਦ ਦੇ ਨਾਲ ਜਿਹੜੀਆਂ ਉਹ ਲਾਈਨਾਂ ਮਾਰੀਆਂ ਜਾ ਰਹੀਆਂ ਨੇ। ਇਹਨਾਂ ਸਿੱਧੀਆਂ ਲਾਈਨਾਂ ਦੇ ਮਾਰਨ ਲਈ ਜਿਹੜਾ ਹੈ ਇਸ ਦਾ ਯੂਜ਼ ਕੀਤਾ ਜਾਂਦਾ ਹੈ। ਜੇਕਰ ਅਸੀਂ ਇਸ ਦੀ ਵਰਤੋਂ ਕਰਕੇ ਪਿਆਜ਼ ਲਗਾਉਣੇ ਆ ਤਾਂ ਜਦੋਂ ਅੱਗੇ ਗੁਡਾਈ ਦਾ ਸਮਾਂ ਆਉਂਦਾ, ਨਦੀਨ ਪਿਆਜ਼ਾਂ ਦੇ ਵਿੱਚ ਉੱਗ ਉੱਗ ਜਾਂਦੇ ਨੇ, ਤਾਂ ਉਹਨਾਂ ਦੀ ਗੁਡਾਈ ਕਰਨੀ ਹੈ ਜਿਹੜੀ ਉਹ ਬਹੁਤ ਆਸਾਨ ਹੋ ਜਾਂਦੀ ਹੈਗੀ ਇਸ ਦੀ ਵਰਤੋਂ ਨਾਲ ਜੇਕਰ ਅਸੀਂ ਪਿਆਜ਼ ਲਾਉਂਦੇ ਹਾਂ ਤਾਂ। ਜੇਕਰ ਅਸੀਂ ਹਾਈਬ੍ਰਿਡ ਪਿਆਜ਼ ਲਾਉਣਾ ਚਾਹੁੰਦੇ ਹਾਂ, ਜਿਹਦੀ ਜ਼ਿਆਦਾਤਰ ਵਰਤੋਂ ਆ ਜਿਹੜੀ ਉਹ ਸਲਾਦ ਦੇ ਰੂਪ ਵਿੱਚ ਹੀ ਕੀਤੀ ਜਾਂਦੀ ਹੈ, ਜਿਹਨੂੰ ਆਪਾਂ ਜੱਟੂ ਭਾਸ਼ਾ 'ਚ ਭੂਕਾਂ ਵਾਲੇ ਗੰਢੇ ਕਹਿ ਦਿੰਦੇ ਹਾਂ। ਹਾਈਬ੍ਰਿਡ ਪਿਆਜ਼ ਲਾਉਣ ਦਾ ਜਿਹੜਾ ਸਹੀ ਸਮਾਂ ਹੈ ਦੋਸਤੋ, ਉਹ ਆਪਾਂ ਦਸਵੇਂ ਮਹੀਨੇ ਦੀ ਪੰਦਰਾਂ ਤਰੀਕ ਤੋਂ ਬਾਅਦ ਜਿਹੜੀ ਉਹ ਹਾਈਬ੍ਰਿਡ ਪਿਆਜ਼ ਦੀ ਲਵਾਈ ਉਹ ਸ਼ੁਰੂ ਕਰ ਸਕਦੇ ਹਾਂ। ਅਤੇ ਜਿਹੜੇ ਪਕਾਵੇਂ ਪਿਆਜ਼ ਨੇ ਤਕਰੀਬਨ ਵੀਹ ਦਸੰਬਰ ਤੋਂ ਬਾਅਦ ਇਹਨੂੰ ਖੇਤ ਦੇ ਵਿੱਚ ਲਾਉਣਾ ਚਾਹੀਦਾ, ਤਾਂ ਹੀ ਅਸੀਂ ਇਹ ਤੋਂ ਚੰਗਾ ਝਾੜ ਆ ਜਿਹੜਾ ਉਹ ਲੈ ਸਕਦੇ ਹਾਂ ਪਕਾਵੇਂ ਪਿਆਜ਼ ਤੋਂ। ਤੁਸੀਂ ਦੇਖ ਰਹੇ ਹੋ ਕਿ ਲਾਈਨਾਂ ਮਾਰਨ ਤੋਂ ਬਾਅਦ ਸੁਚੱਜੇ ਢੰਗ ਦੇ ਨਾਲ ਜਿਹੜੇ ਉਹ ਗੰਢੇ ਲਗਾਏ ਜਾ ਰਹੇ ਹਨ। ਗੰਢੇ ਲਾਉਣ ਵਾਲੀ ਜ਼ਮੀਨ ਜੇਕਰ ਅਸੀਂ ਤਿਆਰ ਕਰਨੀ ਚਾਹੁੰਦੇ ਹਾਂ ਤਾਂ ਸਾਰਿਆਂ ਨਾਲੋਂ ਪਹਿਲਾਂ ਚੰਗੀ ਤਰ੍ਹਾਂ ਉਹਦੀ ਵਹਾਈ ਕਰਨੀ ਚਾਹੀਦੀ ਹੈ ਅਤੇ ਉਸ ਤੋਂ ਬਾਅਦ ਕਾਫੀ ਮਾਤਰਾ ਦੇ ਵਿੱਚ ਰੂੜੀ ਦੀ ਖਾਦ ਆ ਜਿਹੜੀ ਉਹ ਲਾ ਦੇਣੀ ਚਾਹੀਦੀ ਹੈ, ਪਾ ਦੇਣੀ ਚਾਹੀਦੀ ਹੈ ਵਾਹਣ ਦੇ ਵਿੱਚ, ਚੰਗੀ ਤਰ੍ਹਾਂ ਮਿਕਸ ਕਰ ਦੇਣੀ ਚਾਹੀਦੀ ਹੈ ਅਤੇ ਥੋੜ੍ਹੀ ਜਿਹੀ ਮਾਤਰਾ ਦੇ ਵਿੱਚ ਅਸੀਂ ਆਪਣੇ ਏਰੀਏ ਦੇ ਹਿਸਾਬ ਨਾਲ ਉਹਦੇ ਵਿੱਚ ਡੀ ਏ ਪੀ ਵੀ ਪਾ ਸਕਦੇ ਹਾਂ। ਫਿਰ ਇੱਕ ਖਾਸ ਧਿਆਨ ਦੇਣ ਯੋਗ ਗੱਲ ਹੈਗੀ ਕਿ ਪਿਆਜ਼ ਲਗਾਉਣ ਤੋਂ ਤੁਰੰਤ ਬਾਅਦ ਅਸੀਂ ਖੇਤ ਨੂੰ ਪਾਣੀ ਨਹੀਂ ਦੇਣਾ, ਤਕਰੀਬਨ ਇੱਕ ਦੋ ਦਿਨ ਬਾਅਦ ਆ ਜਿਹੜਾ ਇਹਨੂੰ ਪਾਣੀ ਆਪਾਂ ਲਾਉਣਾ ਹੈਗਾ, ਤਾਂ ਹੀ ਆਪਣੇ ਪਿਆਜ਼ ਆ ਜਿਹੜੇ ਉਹ ਵਧੀਆ ਗਰੋਥ ਕਰਨਗੇ ਅਤੇ ਇਕੱਲਾ ਇਕੱਲਾ ਜਿਹੜਾ ਆਪਣਾ ਪਿਆਜ਼ ਦਾ ਬੂਟਾ ਉਹ ਵਧੀਆ ਚੱਲੇਗਾ। ਮੈਨੂੰ ਉਮੀਦ ਹੈ ਕਿ ਸਾਰੇ ਹੀ ਕਿਸਾਨ ਵੀਰਾਂ ਨੂੰ ਸਾਡੀ ਇਹ ਵੀਡੀਓ ਕਾਫੀ ਪਸੰਦ ਆਈ ਹੋਏਗੀ। ਕਿਰਪਾ ਕਰਕੇ ਸਾਡਾ ਚੈਨਲ ਵੀ subscribe ਕਰੋ ਅਤੇ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਂ ਕਿ ਇਹ ਜਾਣਕਾਰੀ ਜਿਹੜੀ ਉਹ ਸਾਡੇ ਸਾਰੇ ਕਿਸਾਨ ਵੀਰਾਂ ਤੱਕ ਪਹੁੰਚ ਸਕੇ। ਤੁਸੀਂ ਦੇਖ ਸਕਦੇ ਹੋ ਕਿ ਇਸ ਸਸਤਾ ਜਿਹਾ ਸਾਧਨ ਤਿਆਰ ਕੀਤਾ ਗਿਆ, ਇੱਕ ਪੱਤੀ ਲਗਾ ਕੇ ਉਹਦੇ ਉੱਪਰ ਜਿਹੜੇ ਉਹ ਕਿੱਲ ਫਿੱਟ ਕੀਤੇ ਗਏ ਨੇ। ਹਾਈਬ੍ਰਿਡ ਪਿਆਜ਼ ਦੀ ਦੂਰੀ ਹੈ ਜਿਹੜੀ ਉਹ ਤਕਰੀਬਨ ਪੰਜ ਤੋਂ ਛੇ ਇੰਚ ਹੈ ਅਤੇ ਪਕਾਵਾਂ ਪਿਆਜ਼ ਜੇਕਰ ਅਸੀਂ ਲਾਉਣਾ ਚਾਹੁੰਦੇ ਹੋ ਤਾਂ ਤਿੰਨ ਤੋਂ ਚਾਰ ਇੰਚ ਤੱਕ ਜਿਹੜੀ ਉਹ ਡਿਫਰੈਂਸ ਦੇ ਉੱਪਰ ਇਹ ਲਾਉਣਾ ਚਾਹੀਦਾ। ਧੰਨ।